Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਬਹੁਤ ਹੀ ਦਿਲਚਸਪ ਤੇ ਜਾਣਕਾਰੀ ਭਰਪੂਰ ਹੈ। ਗੱਲਬਾਤ ਕਰਾਂਗੇ ਦੋਸਤੋ ਸਿਮਰਨਜੀਤ ਸਿੰਘ ਮਾਨ ਦੇ ਬਾਰੇ, ਜਾਣੀ ਕਿ ਸਿਮਰਨਜੀਤ ਸਿੰਘ ਮਾਨ ਦੇ ਬਾਬੇ ਪੜਦਾਦੇ ਕੌਣ ਸਨ ਤੇ ਇਹਨਾਂ ਦੇ ਕੋਲੇ ਇੰਨੀਆਂ ਜ਼ਮੀਨਾਂ ਕਿਵੇਂ ਆਈਆਂ, ਕਿਹਨੇ ਦਿੱਤੀਆਂ, ਕਿਵੇਂ ਅਲਾਟ ਹੋਈਆਂ, ਸਾਰੀ ਗੱਲਬਾਤ ਸੁਣਨ ਯੋਗ ਆ। ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਵੀਡੀਓ ਨੂੰ ਸੁਣਿਓ, ਇੱਕ ਬੜੀ ਦਿਲਚਸਪ ਜਾਣਕਾਰੀ ਸੁਣਾਉਣੀ ਹੈ ਤੁਹਾਨੂੰ ਆਪਾਂ ਨੇ ਅੱਜ। ਸੋ ਵੀਡੀਓ ਸ਼ੇਅਰ ਵੀ ਕਰਿਓ, ਚੈਨਲ ਜਿੰਨਾ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਸਿਮਰਨਜੀਤ ਸਿੰਘ ਮਾਨ ਦੀ ਬੇਟੀ ਹੈ ਪਵਿੱਤ ਕੌਰ, ਉਹ ਸਾਰਾ ਕੁਝ ਦੱਸਦੀ ਹੈ ਇਹਨਾਂ ਆਪਣੇ ਪਿਛੋਕੜ ਦੇ ਬਾਰੇ। ਉਹ ਕੀ ਲਿਖਦੀ ਹੈ ਆਪਾਂ ਦੱਸਦੇ ਹਾਂ ਤੁਹਾਨੂੰ। ਸੋ ਕਹਿੰਦੀ ਕਿ ਬਟਵਾਰੇ ਤੋਂ ਪਹਿਲਾਂ ਦੀ ਇਹ ਗੱਲ ਹੈ, ਹਲੇ ਬਹੁਤਾ ਚਿਰ ਨਹੀਂ ਸੀ ਹੋਇਆ ਕਿ ਵੱਡੇ ਤੜਕੇ ਇੱਕ ਸਰਦਾਰ ਹਰੇ ਚੁਫੇਰੇ ਵਿੱਚੋਂ ਦੀ ਇੱਕ ਚਿੱਟੇ ਧੱਬੇ ਵਾਂਗ ਆਪਣੀਆਂ ਜ਼ਮੀਨਾਂ ਵਿੱਚੋਂ ਦੀ ਘੋੜੇ ਉੱਤੇ ਸਰਪਟ ਜਾ ਰਹੇ ਸੀਗੇ ਤੇ ਉਹਨਾਂ ਦਾ ਜੈਲਦਾਰ ਤੇ ਉਸ ਇਲਾਕੇ ਦਾ ਸਿੰਚਾਈ ਪ੍ਰਬੰਧਕ ਤੇ ਉਹਨਾਂ ਦੇ ਅਸਤਬਲ ਦਾ ਪ੍ਰਬੰਧਕ ਇਹ ਉਹਨਾਂ ਦੇ ਨਾਲ ਸੀਗੇ ਔਰ ਉਹਨਾਂ ਨੂੰ ਦੇਰੀ ਹੋ ਰਹੀ ਸੀ। ਰੇਲ ਗੱਡੀ ਨਰੰਗਵਾਲ ਸਟੇਸ਼ਨ ਤੇ ਰੋਕੀ ਹੋਈ ਸੀ ਸਪੈਸ਼ਲ ਤੇ ਉਹਨਾਂ ਨੂੰ ਸ਼ਹਾਦਰਾ ਲੈ ਜਾਣ ਲਈ ਉਡੀਕ ਰਹੀ ਸੀ ਸਰਦਾਰ ਨੂੰ, ਜਿੱਥੇ ਉਹਨਾਂ ਨੇ ਜਾ ਕੇ ਕਚਹਿਰੀ ਲਾਉਣੀ ਸੀ। ਔਰ ਜਿੱਥੇ ਤੱਕ ਕਹਿੰਦੀ ਉਹ ਨਿਗਾਹ ਜਾਂਦੀ ਸੀ ਚਾਰੇ ਪਾਸੇ ਉਹਨਾਂ ਦੀਆਂ ਹੀ ਜ਼ਮੀਨਾਂ ਸੀਗੀਆਂ। ਜਦੋਂ ਉਹ ਨਿੱਕੇ ਨਿੰਦਰਾਏ ਸਟੇਸ਼ਨ ਤੇ ਪਹੁੰਚੇ ਸਰਦਾਰ, ਉਹਨਾਂ ਨੇ ਆਪਣੇ ਘੋੜੇ ਨੂੰ ਪਹੀ ਤੇ ਪਾ ਲਿਆ ਤੇ ਐਨ ਰੇਲ ਗੱਡੀ ਦੇ ਨਾਲ ਬਿਲਕੁਲ ਲਾ ਕੇ ਉਤਰ ਕੇ ਛਾਲ ਮਾਰ ਕੇ ਰੇਲ ਗੱਡੀ 'ਚ ਚੜ੍ਹ ਗਏ ਤੇ ਉਹਨਾਂ ਨੇ ਜੈਲਦਾਰ ਕਰਤਾਰ ਸਿੰਘ ਵੱਲੋਂ ਕਾਲੀ ਅਚਕਨ ਫੜਾਈ ਸੀ ਜਿਹੜੀ ਉਹਨਾਂ ਨੇ ਉਹ ਪਹਿਨ ਲਈ ਤੇ ਹੱਥ ਖੜਾ ਕਰਕੇ ਰੇਲ ਗੱਡੀ ਨੂੰ ਤੁਰ ਪੈਣ ਦਾ ਇਸ਼ਾਰਾ ਕੀਤਾ। ਜਦੋਂ ਰੇਲ ਗੱਡੀ ਹੌਲੀ-ਹੌਲੀ ਤੁਰੀ ਸਟੇਸ਼ਨ ਤੋਂ ਨਿਕਲੀ ਤਾਂ ਮੇਰੇ ਦਾਦਾ ਜੀ ਯਾਨੀ ਕਿ ਸਰਦਾਰ ਬਹਾਦਰ ਜੋਗਿੰਦਰ ਸਿੰਘ ਮਾਨ MBE, ਯਾਨੀ ਕਿ Member of the British Empire, ਇਹ ਮਾਨਯੋਗ ਫਸਟ ਕਲਾਸ ਮੈਜਿਸਟ੍ਰੇਟ ਨੇ ਆਪਣੀ ਲੱਤਾਂ ਫੈਲਾਈਆਂ ਤੇ ਗੱਡੀ 'ਚ ਸੌਂ ਗਏ। ਯਾਨੀ ਕਿ ਇਹ ਜਿਹੜਾ ਜੋਗਿੰਦਰ ਸਿੰਘ ਹੈ, Member of the British Empire, ਇਹ ਸਿਮਰਨਜੀਤ ਸਿੰਘ ਮਾਨ ਦਾ ਪਿਤਾ ਸੀਗਾ ਤੇ ਇਹ ਜੱਜ ਸੀ। ਤਾਂ ਅੱਗੇ ਕਹਿੰਦੀ ਹੈ ਕਿ ਉਹ ਹਫਤੇ ਦੇ ਅਖੀਰ ਦੇ ਵਿੱਚ ਆਪਣੇ ਪਿਤਾ ਵੱਲੋਂ ਬਣਾਈ ਇੱਕ ਕੱਚੀ ਜਿਹੀ ਗੜੀ ਉਹਦੇ 'ਚ ਰਹਿ ਕੇ ਆਪਣਾ ਹਿਸਾਬ ਕਿਤਾਬ ਕਰਦੇ ਸੀਗੇ ਆਪਣੀਆਂ ਜ਼ਮੀਨਾਂ ਦਾ। ਤੇ ਉਹਨਾਂ ਦੀਆਂ ਤਿੰਨ ਮਾਤਾਵਾਂ ਸੀਗੀਆਂ ਜਿਹੜੀਆਂ ਉੱਥੇ ਰਹਿੰਦੀਆਂ ਸੀ। ਹਰੇਕ ਆਪੋ ਆਪਣੇ ਕਮਰੇ ਦੇ ਸੈੱਟ ਤੇ ਵਿਹੜਿਆਂ ਦੇ ਅੰਦਰ ਰਹਿੰਦੀਆਂ ਸੀਗੀਆਂ। ਕਿਲ੍ਹਾ ਸਰਦਾਰ ਹਰਨਾਮ ਸਿੰਘ 'ਚ, ਜੋ ਕਿ ਬਸੀ ਪਠਾਣਾ ਦੇ ਕੋਲ ਆ। ਔਰ ਇਹ ਹਵੇਲੀ ਜ਼ਮੀਨ ਦੇ ਵੱਡੇ ਆਇਤਾਕਾਰ ਟੁਕੜੇ ਤੇ ਬਣਾਈ ਗਈ ਸੀ ਔਰ ਇਸ ਪਿੰਡ ਇਹਦਾ ਆਲੇ ਦੁਆਲੇ ਵਸਿਆ ਹੋਇਆ ਸੀਗਾ ਇਸ ਕੋਠੀ ਤੇ, ਕਿਲ੍ਹੇ ਤੇ, ਕਿਲ੍ਹਾ ਹਰਨਾਮ ਸਿੰਘ ਦੇ। ਤਾਂ ਦਾਖਲ ਹੋਣ ਲਈ ਇਹ ਇੰਨੀ ਵੱਡੀ ਸੀਗੀ ਕਿ ਇੱਕ ਮੂਹਰੇ ਡਿਊਟੀ ਆਉਂਦੀ ਸੀ ਕਾਫੀ ਵੱਡੀ ਤੇ ਉਹਦੇ ਇੱਕ ਪਾਸੇ ਗੁਰਦੁਆਰਾ, ਦੂਜੇ ਪਾਸੇ ਗੈਸਟ ਹਾਊਸ ਸੀ। ਡਿਊਟੀ ਤੋਂ ਅੱਗੇ ਕੁਆਟਰ, ਰਸੋਈਆਂ, ਅਸਤਬਲ, ਗਊਆਂ ਦੇ ਢਾਰੇ ਤੇ ਹੋਰ ਅੰਦਰ ਕਹਿੰਦੀ ਮੇਰੇ ਪੜਦਾਦਾ ਜੀ ਦੀਆਂ ਕਹਿੰਦੀਆਂ ਪਹਿਲੀਆਂ ਦੋ ਪਤਨੀਆਂ ਤੇ ਉਹਨਾਂ ਦੇ ਪਰਿਵਾਰਾਂ ਲਈ ਕਮਰੇ ਸੀਗੇ। ਉੱਪਰਲੀ ਮੰਜ਼ਿਲ ਤੇ ਦੋ ਬੁਰਜ ਸੀ, ਜਿਨ੍ਹਾਂ ਚੋਂ ਇੱਕ ਬੰਦ ਰਹਿੰਦਾ ਸੀ ਤੇ ਉਹ ਮੇਰੀ ਦਾਦੀ ਦੇ ਆਉਣ ਤੇ ਹੀ ਖੁੱਲ੍ਹਦਾ ਸੀ, ਤੇ ਇੱਕ 'ਚ ਮੇਰੇ ਪੜਦਾਦਾ ਜੀ ਦੀ ਬੜੀ ਚਹੇਤੀ ਪਤਨੀ, ਜਿਹਨੂੰ ਕਿ ਮਾਂ ਜੀ ਰਾਣੀ ਸਾਹਿਬ ਕਹਿੰਦੇ ਸੀ, ਇਹਦੇ ਲਈ ਸੀਗਾ। ਗੜ੍ਹੀ ਦੀਆਂ ਦੀਵਾਰਾਂ ਤੋਂ ਬਾਹਰ ਮੇਰੇ ਪੜਦਾਦਾ ਜੀ ਦਾ ਇੱਕ ਸਕੂਲ, ਹਸਪਤਾਲ, ਡੰਗਰਾਂ ਦਾ ਹਸਪਤਾਲ, ਡਾਕਖਾਨਾ ਤੇ ਇੱਕ ਪਿੰਡ ਲਈ ਬੈਂਕ ਬਣਾਇਆ ਹੋਇਆ ਸੀ। ਔਰ ਮੇਰੇ ਪੜਦਾਦਾ ਜੀ ਦੀ ਦੂਜੀ ਪਤਨੀ ਮੇਰੇ ਦਾਦਾ ਜੀ, ਯਾਨੀ ਕਿ ਬਾਪੂ ਜੀ ਦੀ ਮਾਤਾ ਸੀ ਸਿਮਰਨਜੀਤ ਸਿੰਘ ਮਾਨ ਦੀ। ਜਦੋਂ ਉਹਨਾਂ ਦੀ ਪਹਿਲੀ ਪਤਨੀ ਦੇ ਕੋਈ ਸੰਤਾਨ ਨਹੀਂ ਹੋਈ ਤਾਂ ਮੇਰੇ ਪੜਦਾਦਾ ਜੀ ਨੇ ਆਪਣੀ ਪਹਿਲੀ ਪਤਨੀ ਦੀ ਛੋਟੀ ਭੈਣ ਨਾਲ ਵਿਆਹ ਕਰਾ ਲਿਆ ਤੇ ਇਸ ਮੇਲ ਤੋਂ ਕਹਿੰਦੀ ਮੇਰੇ ਦਾਦਾ ਜੀ ਦਾ ਜਨਮ ਹੋਇਆ। ਇਸ ਤਰ੍ਹਾਂ ਪਹਿਲੇ ਤੇ ਦੂਜੇ ਮਾਂ ਜੀ ਆਪਣੇ ਸਾਂਝੇ ਪੁੱਤਰ ਅਤੇ ਵਾਰਸ ਨਾਲ ਪਿੰਡ ਵਾਲੇ ਘਰ 'ਚ ਖੁਸ਼ੀ-ਖੁਸ਼ੀ ਰਹਿੰਦੇ ਸੀਗੇ। ਫੇਰ ਕਹਿੰਦੀ ਮੇਰੇ ਪੜਦਾਦਾ ਜੀ ਸਰਦਾਰ ਹਰਨਾਮ ਸਿੰਘ ਨੂੰ ਤੀਜੀ ਜਿਹੜੀ ਪਤਨੀ ਸੀ ਉਹਦੀ, ਜਿਹਨੂੰ ਮਾਂ ਜੀ ਰਾਣੀ ਸਾਹਿਬਾ ਕਹਿੰਦੇ ਸੀ, ਜਿਵੇਂ ਉਹਨਾਂ ਨੂੰ ਪਿਆਰ ਨਾਲ ਕਿਹਾ ਜਾਂਦਾ ਸੀਗਾ, ਉਹ ਕਹਿੰਦੀ ਮੇਰੇ ਪੜਦਾਦੇ ਨੂੰ ਉਹਦੇ ਨਾਲ ਪਿਆਰ ਹੋ ਗਿਆ ਤੇ ਉਹਨੇ ਉਹਦੇ ਨਾਲ ਵਿਆਹ ਕਰਾ ਲਿਆ। ਤੇ ਵਿਆਹ ਕਿਵੇਂ ਹੋਇਆ, ਲੋਕ ਦੱਸਦੇ ਆ ਕਿ ਮੇਰੇ ਪੜਦਾਦਾ ਸੀ ਜਿਹੜੇ, ਇਹ ਉਹਨਾਂ ਨੂੰ ਘੋੜੇ ਉੱਪਰ ਚੁੱਕ ਕੇ ਲੈ ਕੇ ਆਏ ਸੀ, ਘਰੋਂ ਕੱਢ ਕੇ ਲੈ ਕੇ ਆਏ ਸੀ ਜਾਣੀ। ਤਾਂ ਮਾਂ ਜੀ ਦੇ ਕਹਿੰਦੇ ਘਰਦਿਆਂ ਨੇ ਬਹੁਤਾ ਅਫਸੋਸ ਨਹੀਂ ਕੀਤਾ, ਕਿਉਂਕਿ ਵੱਡੇ ਬਾਪੂ ਜੀ ਜਿਹੜੇ ਉਹ ਬੜੇ ਧਨਾਢ ਸੀਗੇ ਤੇ ਉਹਨਾਂ ਦੀ ਸਰਦਾਰੀ ਉਹਨਾਂ ਨਾਲੋਂ ਕਾਫੀ ਵੱਡੀ ਸੀ। ਤੇ ਮੇਰੇ ਪੜਦਾਦਾ ਜੀ ਤੇ ਮਾਂ ਜੀ ਰਾਣੀ ਸਾਹਿਬਾ ਤੇ ਇਹਨਾਂ ਦੇ ਇੱਕ ਪੁੱਤਰ ਹੋਇਆ ਜੋ ਕਿ ਮਰ ਗਿਆ ਸੀਗਾ, ਤੇ ਇੱਕ ਧੀ ਸੀਗੀ ਜੋ ਕਿ ਮੇਰੇ ਦਾਦਾ ਜੀ ਦੀ ਮਤਰੇਈ ਭੈਣ ਸੀ। ਹੁਣ ਸ਼ਹਾਦਰਾ ਜਾਂਦੀ ਰੇਲ ਗੱਡੀ ਤੇ ਢੌਂਕਾ ਲਾਉਂਦੇ ਹੋਏ ਮੇਰੇ ਦਾਦਾ ਜੀ ਵੱਲ ਮੁੜਦੇ ਆ। ਕਹਿੰਦੀ ਰੇਲ ਗੱਡੀ ਨੂੰ ਹੌਲੀ ਹੁੰਦੇ ਮਹਿਸੂਸ ਕਰਕੇ ਉਹ ਜਾਗ ਪਏ ਤੇ ਫੌਰਨ ਸੁਚੇਤ ਹੋ ਕੇ ਛੇਤੀ ਨਾਲ ਆਪਣੀਆਂ ਘਸੀਆਂ ਜਿਹੀਆਂ ਬਰੀਚਜ ਤੇ ਘੋੜਸਵਾਰੀ ਦੇ ਬੂਟ ਲਾਹੇ ਤੇ ਲਾਹੌਰ ਦੇ ਰੈਨਕਿਨ ਦਾ ਸਿਉਂਤਾ ਹੋਇਆ ਇੱਕ ਸ਼ਾਨਦਾਰ ਸੂਟ ਪਹਿਨਿਆ। ਹੁਣ ਪੂਰੀ ਤਰ੍ਹਾਂ ਟਿਚਨ ਮੇਰੇ ਤਿਰਛੀਆਂ ਲੱਤਾਂ ਵਾਲੇ ਬਾਪੂ ਜੀ, ਮਜ਼ਾਕ 'ਚ ਕਹਿੰਦੀ ਆ ਉਹ, ਇਹ ਸ਼ਹਾਦਰਾ ਸਟੇਸ਼ਨ ਦੀ ਚਹਿਲ ਪਹਿਲ 'ਚ ਹੇਠਾਂ ਉਤਰੇ ਤੇ ਇੰਤਜ਼ਾਰ ਕਰ ਰਹੀ ਆਪਣੀ ਡਿਊਕ ਦੇ ਵਿੱਚ ਬੈਠੇ, ਜੋ ਕਿ ਉਹਨਾਂ ਨੂੰ ਕਚਹਿਰੀ ਨੂੰ ਲੈ ਤੁਰੀ। ਉਹਨਾਂ ਨੇ ਬਾਕੀ ਦੇ ਦਿਨ ਲਈ ਜੱਜ ਸੀਗੇ ਬਣਨਾ ਸੀਗਾ ਉੱਥੇ, ਮਤਲਬ ਕਚਹਿਰੀ ਲਾਉਣੀ ਸੀਗੀ। ਗਰਮੀਆਂ ਦੇ ਮਹੀਨਿਆਂ 'ਚੋਂ ਕਹਿੰਦੀ ਮੇਰੇ ਪੜਦਾਦਾ ਜੀ ਆਪਣੀ ਜਿਹੜੀ ਮਨਚੇਤੀ ਜਿਹੜੀ ਪਤਨੀ ਸੀ ਉਹਦੀ ਮਾਂ ਜੀ ਤੇ ਉਹਦੀ ਮਾਂ ਤੇ ਆਪਣੇ ਪੁੱਤਰ ਤੇ ਧੀ ਤੇ ਸਟਾਫ ਦੇ ਸਾਰੇ ਕਾਫਲੇ ਨਾਲ ਪਹਿਲਗਾਮ ਸ਼੍ਰੀਨਗਰ ਨੂੰ ਚੱਲ ਪੈਂਦੇ ਸੀ ਛੁੱਟੀਆਂ ਮਨਾਉਣ, ਤੇ ਘਰ ਦੀ ਸੰਭਾਲ ਖਾਤਰ ਆਪਣੀਆਂ ਪਹਿਲੀਆਂ ਦੋ ਪਤਨੀਆਂ ਜਾਂ ਸਰਕਾਰਾਂ ਜੋ ਉਹਨਾਂ ਨੂੰ ਕਿਹਾ ਜਾਂਦਾ ਸੀ, ਇਹਨਾਂ ਨੂੰ ਪਿੱਛੇ ਛੱਡ ਆਉਂਦੇ ਸੀਗੇ। ਕਈ ਦਿਨਾਂ ਤੱਕ ਦਾ ਸਫ਼ਰ ਉਹ ਬੱਗੀਆਂ 'ਚ ਕਰਦੇ, ਰਾਹ 'ਚ ਸਿਰਫ ਰਾਤਾਂ ਲਈ ਉਹ ਗੈਸਟ ਹਾਊਸਾਂ 'ਚ ਠਹਿਰਦੇ ਤੇ ਮੈਦਾਨਾਂ ਦੀ ਲੂੰਦੀ ਗਰਮੀ ਤੋਂ ਬਚਦੇ ਹੋਏ ਕਹਿੰਦੀ ਉਹ ਸ਼੍ਰੀਨਗਰ ਵਿੱਚ ਕਸ਼ਮੀਰ ਦੇ ਮਹਾਰਾਜੇ ਦੀ ਮਹਿਮਾਨੀ 'ਚ ਰਹਿੰਦੇ ਸੀਗੇ।
ਇੱਕ ਕਹਿੰਦੀ ਲੋਕ ਗਾਥਾ ਇਹ ਵੀ ਹੈ ਸਾਡੇ ਪਰਿਵਾਰਾਂ ਬਾਰੇ ਕਿ ਮਾਨ ਸਰਦਾਰ ਹੈ ਜਿਹੜੇ ਮੇਰੇ ਪਾਪਾ ਦੇ ਪੁਰਖੇ ਕਹਿੰਦੀ ਜਿਹੜੇ, ਇਹ ਜੈਸਲਮੇਰ ਦੇ ਮਾਰੂਥਲਾਂ ਦੇ ਇੱਕ ਰਾਜਪੂਤ ਕਬੀਲੇ ਵਿੱਚੋਂ ਸੀਗੇ ਤੇ ਉੱਤਰ ਵੱਲ ਪ੍ਰਵਾਸ ਕਰਨ ਤੋਂ ਬਾਅਦ ਉਹ ਰਾਵੀ ਦਰਿਆ ਦੇ ਕੰਢਿਆਂ ਤੇ ਪੰਜਾਬ ਦੇ ਉਪਜਾਊ ਮੈਦਾਨਾਂ 'ਚ ਵਸ ਗਏ ਤੇ ਪੀੜ੍ਹੀਆਂ ਬੱਧੀ ਜ਼ਮੀਨਾਂ ਦੇ ਵਿਸ਼ਾਲ ਖਿੱਤੇ ਇਹਨਾਂ ਨੇ ਇਕੱਠੇ ਕਰ ਲਏ। ਅਖੀਰ ਇਹ ਜ਼ਗੀਰਦਾਰ ਬਣ ਗਏ। ਹਾਲਾਂਕਿ ਮੇਰੇ ਪੜਦਾਦਾ ਜੀ ਨੂੰ ਵਿਰਸੇ ਵਿੱਚ ਥੋੜ੍ਹੀ ਜਿਹੀ ਜ਼ਮੀਨ ਮਿਲੀ ਸੀ ਜੋ ਕਿ ਬੰਜਰ ਸੀਗੀ, ਪਰ ਕਹਿੰਦੀ ਉਹਨਾਂ ਨੇ ਸਖਤ ਮਿਹਨਤ ਕੀਤੀ ਤੇ ਅੰਗਰੇਜ਼ਾਂ ਦੀ ਮਦਦ ਨਾਲ, ਜਿਨ੍ਹਾਂ ਨੇ ਸਿਰਫ ਉਹਨਾਂ ਦੀ ਜ਼ਮੀਨ ਦੀ ਸਿੰਚਾਈ ਲਈ ਚਨਾਬ ਦਰਿਆ ਤੋਂ ਇੱਕ ਨਹਿਰ ਖੁਦਵਾਈ ਸੀ। ਇਸ ਤਰ੍ਹਾਂ ਮੇਰੇ ਪੜਦਾਦਾ ਜੀ ਨੇ ਮੇਰੇ ਦਾਦਾ ਜੀ ਨੂੰ ਕਰੀਬ 7000 ਏਕੜ ਤੇ 7 ਪਿੰਡਾਂ ਦੀ ਬੜੀ ਅਮੀਰ ਵਿਰਾਸਤ ਦਿੱਤੀ, ਜੋ ਕਿ ਅੰਗਰੇਜ਼ਾਂ ਵੱਲੋਂ ਇਹਨਾਂ ਨੂੰ ਪ੍ਰਦਾਨ ਕੀਤੀ ਗਈ ਸੀ ਤੇ ਵੱਖ-ਵੱਖ ਸੇਵਾਵਾਂ ਬਦਲੇ, ਔਰ ਇਹਨਾਂ ਨੂੰ ਵੱਖ-ਵੱਖ ਮਾਣ ਸਤਿਕਾਰ ਵਾਲੀਆਂ ਉਪਾਧੀਆਂ ਵੀ ਦਿੱਤੀਆਂ ਸੀਗੀਆਂ ਤੇ ਉਹ ਉਪਾਧੀਆਂ ਪਿਤਾ ਵੱਲੋਂ ਅੱਗੇ ਪੁੱਤਰ ਨੂੰ ਆਈਆਂ। ਲੈਪਲ ਐਚ ਗ੍ਰਿਫਨ ਤੇ ਚਾਰਲਸ ਫਰਾਂਸਿਸ ਮੈਸੀ ਵੱਲੋਂ ਇੱਕ ਮਤਲਬ ਕਿ ਨੋਟ ਲਿਖਿਆ ਗਿਆ, ਜਿਹਨੂੰ ਕਿ Chiefs and Families of Note in the Punjab। ਇਹਦੇ ਅਨੁਸਾਰ ਕਹਿੰਦੇ ਪੰਜਾਬ ਦੀ ਇੱਕ ਕਹਾਵਤ ਦੱਸਦੀ ਹੈ, ਮਾਨ ਸਰਦਾਰ ਬਹਾਦਰ ਸੋਹਣੇ ਤੇ ਸੱਚੇ ਸੁੱਚੇ ਨੇ ਤੇ ਬੁੱਧ ਸਿੰਘ ਨੇ ਆਪਣੇ ਘਰਾਣੇ ਦੀ ਇਹ ਸ਼ਾਖ ਕਾਇਮ ਰੱਖੀ ਤੇ ਅੰਗਰੇਜ਼ਾਂ ਪ੍ਰਤੀ ਇਹ ਸੱਚੇ ਰਹੇ। ਫੌਜ ਉਹਨਾਂ ਨੂੰ ਪੂਜਦੀ ਸੀ ਜੋ ਅਖੀਰ ਤੱਕ ਉਹਨਾਂ ਦੀ ਵਫਾਦਾਰ ਰਹੀ। ਯਾਨੀ ਕਿ ਇਹ ਅੰਗਰੇਜ਼ਾਂ ਦੇ ਵਫਾਦਾਰ ਸੀਗੇ, ਇਹਨਾਂ ਦਾ ਜਿਹੜਾ ਘਰਾਣਾ ਸੀ ਸਿਮਰਨਜੀਤ ਸਿੰਘ ਮਾਨ ਉਹਨਾਂ ਦਾ। ਹੁਣ ਅਮਨ ਬਹਾਲ ਹੋਣ ਤੋਂ ਬਾਅਦ ਇਹਨਾਂ ਦੀਆਂ 6340 ਦੀ ਰਾਸ਼ੀ ਦੀਆਂ ਜਗੀਰਾਂ ਉਮਰ ਭਰ ਲਈ ਪੱਕੀਆਂ ਕਰਤੀਆਂ ਸਰਕਾਰ ਨੇ ਤੇ 1040 ਰੁਪਈਏ ਉਹਨਾਂ ਦੇ ਮਰਦ ਵਾਰਸਾਂ ਨੂੰ ਹਮੇਸ਼ਾ ਲਈ ਜਾਰੀ ਕੀਤੇ ਗਏ। ਉਹਨਾਂ ਟਾਈਮਾਂ ਦੇ ਵਿੱਚ 1040 ਰੁਪਈਆ ਬਹੁਤ ਹੁੰਦਾ ਸੀ। ਤੇ ਉਹਨਾਂ ਦੇ ਪੋਤਰੇ ਹਰਨਾਮ ਸਿੰਘ, ਯਾਨੀ ਕਿ ਮੇਰੇ ਪੜਦਾਦਾ ਜੀ, ਇਹਨੂੰ ਮਾਨਾਂ ਵਾਲੇ ਦਾ ਮਤਲਬ ਕਿ ਜੱਜ ਬਣਾ ਦਿੱਤਾ ਗਿਆ। ਬਟਵਾਰੇ ਤੋਂ ਪਹਿਲਾਂ ਦੇ ਭਾਰਤ ਮਾ ਸਾਰੇ ਸਰਦਾਰ ਐਟਕਿੰਸਨ ਕਾਲਜ ਲਾਹੌਰ 'ਚ ਪੜ੍ਹਦੇ ਸੀਗੇ ਤੇ ਸਰਦਾਰ ਹਰਨਾਮ ਸਿੰਘ ਵੀ ਅਮਲੇ, ਸਾਈਸਾਂ ਤੇ ਘੋੜਿਆਂ ਦੇ ਕਾਫਲੇ ਨਾਲ ਉੱਥੇ ਇਹਨਾਂ ਨੂੰ ਭੇਜਿਆ ਗਿਆ ਸੀ ਤੇ ਉਹਨਾਂ ਨੂੰ ਸਕੂਲ ਦਾ ਅਨੁਸ਼ਾਸਿਤ ਜੀਵਨ ਪਸੰਦ ਨਹੀਂ ਸੀ ਆਇਆ। ਤਾਂ ਥੋੜ੍ਹੇ ਚਿਰ ਬਾਅਦ ਇਹਨਾਂ ਨੇ ਕਾਲਜ ਛੱਡ ਕੇ ਆਪਣੀਆਂ ਜ਼ਮੀਨਾਂ ਤੇ ਘਰ ਮੁੜਨ ਦਾ ਫੈਸਲਾ ਕੀਤਾ, ਜਿੱਥੇ ਉਹਨਾਂ ਨੇ ਆਪਣੇ ਪਰਿਵਾਰ ਲਈ ਇੱਕ ਕੱਚੀ ਗੜ੍ਹੀ ਬਣਾਈ ਤੇ ਇਹਦਾ ਨਾਂ ਆਪਣੇ ਨਾਂ ਤੇ ਰੱਖਿਆ। ਉਹਨਾਂ ਦੀ ਯਾਦ ਵਿੱਚ ਅੱਜ ਪੰਜਾਬ 'ਚ ਸਾਡੇ ਪਿੰਡ ਨੂੰ ਕਿਲ੍ਹਾ ਸਰਦਾਰ ਹਰਨਾਮ ਸਿੰਘ ਕਿਹਾ ਜਾਂਦਾ। ਤਾਂ ਉਸ ਵੇਲੇ ਦੇ ਸਰਦਾਰਾਂ ਨੂੰ ਰਾਜ ਦੀ ਹਮਾਇਤ ਕਰਨ ਲਈ ਤੇ ਕੀਤੀਆਂ ਸੇਵਾਵਾਂ ਲਈ ਬਹੁਤ ਸਾਰੀਆਂ ਉਪਾਧੀਆਂ ਦਿੱਤੀਆਂ ਜਾਂਦੀਆਂ ਸੀ। ਸਰਦਾਰ ਬਹਾਦਰ ਅਤੇ MBE ਦੀ ਉਪਾਧੀ ਮੇਰੇ ਦਾਦਾ ਜੀ ਨੂੰ ਪ੍ਰਦਾਨ ਕੀਤੀ ਗਈ ਸੀ। ਮੇਰੇ ਪਾਪਾ ਤੇ ਨਾਨਾ ਨਾਨੀ ਜੀ ਸਰ ਅਤੇ ਲੇਡੀ ਅਰੂੜ ਸਿੰਘ ਸਨ। ਸਰ ਅਰੂੜ ਸਿੰਘ ਗੋਲਡਨ ਟੈਂਪਲ ਦੇ ਮਾਣ ਅਰਥ ਕੇਅਰ ਟੇਕਰ ਸੀਗੇ। ਇਹ ਅਰੂੜ ਸਿੰਘ ਉਹੀ ਹੈ ਜਿਹਨੇ ਜਨਰਲ ਡਾਇਰ ਨੂੰ ਸਰੋਪਾ ਦਿੱਤਾ ਸੀਗਾ। ਸੋ ਖੈਰ, ਉਹ ਕਹਿੰਦੀ ਬਾਪੂ ਜੀ ਯਾਨੀ ਕਿ ਮੇਰੇ ਦਾਦਾ ਜੀ, ਇਹ ਵੀ ਐਟਕਿੰਸਨ ਕਾਲਜ ਵਿੱਚ ਪੜ੍ਹੇ ਆ ਤੇ ਉਹਨਾਂ ਨੇ ਲੁਭਾਉਣਾ ਰਿਵਾਜ ਮੈਡਲ ਜਿੱਤਿਆ ਸੀਗਾ।
ਸੋਨੇ ਦਾ ਠੋਸ ਮੈਡਲ ਜੋ ਕਿ ਬਿਹਤਰੀਨ ਸਰਬਪੱਖੀ ਪੇਸ਼ਕਾਰੀ ਲਈ ਵਰਤਿਆ ਜਾਂਦਾ ਸੀ। ਔਰ ਉਹ 1937 'ਚ ਲਾਹੌਰ 'ਚ ਪਹਿਲੀ ਪੰਜਾਬ ਲੈਜਿਸਲੇਟਿਵ ਅਸੈਂਬਲੀ ਮਾ ਚੁਣੇ ਗਏ ਸੀ। ਉਸ ਤੋਂ ਪਹਿਲਾਂ 1935 'ਚ ਉਹ ਅੰਗਰੇਜ਼ਾਂ ਵੱਲੋਂ ਭਰਤੀ ਲਈ ਕੈਪਟਨ ਵਜੋਂ ਇੰਡੀਆ ਰਿਜ਼ਰਵ ਆਫਿਸ ਵਿੱਚ ਤੈਨਾਤ ਕੀਤੇ ਗਏ। 1937 'ਚ ਉਹਨਾਂ ਨੇ ਮੇਜਰ ਵਜੋਂ ਅਸਤੀਫਾ ਦੇ ਕੇ ਚੋਣ ਲੜੀ ਤੇ ਅਕਾਲੀ ਉਮੀਦਵਾਰ ਬੈਰਿਸਟਰ ਅਵਤਾਰ singh ਨੂੰ ਹਰਾ ਕੇ ਚੋਣ ਜਿੱਤੀ ਔਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੀ। ਤੇ ਇਹ ਤੋਂ ਬਿਨਾਂ ਇੱਕ ਮਾਣ ਅਰਥ ਫਸਟ ਕਲਾਸ ਮੈਜਿਸਟ੍ਰੇਟ ਦੇ ਨਾਲ ਨਾਲ ਆਪਣੀਆਂ ਜ਼ਮੀਨਾਂ ਦੀ ਸੰਭਾਲ ਵੀ ਕਰਦੇ ਸੀਗੇ। ਬਾਪੂ ਜੀ ਨੇ ਆਪਣਾ ਕਰੀਅਰ ਸਿਆਸਤ ਵਿੱਚ ਬਣਾਇਆ। ਮਗਰੋਂ ਉਹ ਦੂਜੀ ਮਹਾਂ ਜੰਗ ਲਈ ਅੰਗਰੇਜ਼ ਫੌਜ ਲਈ ਭਰਤੀ ਅਫਸਰ ਬਣੇ ਤੇ ਉਹਨਾਂ ਨੂੰ ਮਾਣ ਅਰਥ ਲੈਫਟੀਨੈਂਟ ਕਰਨਲ ਦਾ ਅਹੁਦਾ ਦਿੱਤਾ ਗਿਆ। ਉਹਨਾਂ ਨੂੰ ਪੂਰੀ ਉਪਾਧੀ ਸੀ ਲੈਫਟੀਨੈਂਟ ਕਰਨਲ ਸਰਦਾਰ ਬਹਾਦਰ ਜੋਗਿੰਦਰ singh ਮਾਨ MBE, ਇਹ ਉਪਾਧੀ ਸੀਗੀ। 1947 ਮਾ ਆਜ਼ਾਦੀ ਤੋਂ ਬਾਅਦ ਇਹਨਾਂ ਨੂੰ ਪੁਨਰ ਵਸੇਵਾ ਬੋਰਡ ਦਾ ਪ੍ਰਧਾਨ ਬਣਾਇਆ ਗਿਆ। 1949 'ਚ ਉਹ ਰੈਵਨਿਊ ਤੇ ਪੁਨਰ ਵਸੇਵਾ ਦੇ ਮੰਤਰੀ ਬਣੇ। 1952 'ਚ ਉਹ ਪਟਿਆਲਾ 'ਚ ਈਸਟ punjab ਸਟੇਟਸ ਯੂਨੀਅਨ ਪੈਪਸੂ ਤੋਂ ਅਕਾਲੀ ਵਜੋਂ ਰਾਜ ਸਭਾ 'ਚ ਸੰਸਦ ਮੈਂਬਰ ਬਣੇ। 67 'ਚ ਅਕਾਲੀ ਦਲ ਯਾਨੀ ਕਿ ਮਾਸਟਰ ਤਾਰਾ singh ਵੱਲੋਂ ਇਹ ਲੜੇ ਤੇ ਜਿੱਤੇ ਔਰ ਪੰਜਾਬ ਅਸੈਂਬਲੀ ਦੇ ਸਪੀਕਰ ਬਣੇ, ਜੋ ਉਹਨਾਂ ਨੇ 1968 'ਚ ਭੰਗ ਕਰਤੀ ਕਿਉਂਕਿ ਕਾਂਗਰਸ ਦੀ ਹਮਾਇਤ ਨਾਲ ਬਣੀ ਲਛਮਣ singh ਗਿੱਲ ਦੀ ਸਰਕਾਰ ਕੋਲ ਬਹੁ ਗਿਣਤੀ ਨਹੀਂ ਸੀਗੀ ਤੇ ਕਾਮਾ ਰੌਲੀ ਪੈ ਗਈ। ਤਾਂ ਮੇਰੇ ਦਾਦਾ ਜੀ ਦਾ ਵਿਆਹ ਯਾਨੀ ਕਿ ਸਿਮਰਨਜੀਤ ਸਿੰਘ ਮਾਨ ਦੇ ਪਿਤਾ ਦਾ, ਇਹਦਾ ਵਿਆਹ ਕਹਿੰਦਾ ਮੇਰੀ ਦਾਦੀ ਜੀ ਨਾਲ 21 ਸਾਲ ਦੀ ਉਮਰ 'ਚ ਹੋਇਆ। ਉਸ ਵੇਲੇ ਦਾਦੀ ਜੀ 11 ਸਾਲਾਂ ਦੇ ਸੀ ਤੇ ਸਰ ਅਰੂੜ singh ਦੀ ਇਕੱਲੀ ਧੀ ਸੀ, ਯਾਨੀ ਕਿ ਅਰੂੜ singh ਸਿਮਰਨਜੀਤ ਸਿੰਘ ਮਾਨ ਦਾ ਨਾਨਾ ਸੀਗਾ। ਉਹ ਕਹਿੰਦੀ ਮੇਰੇ ਦਾਦੀ ਜੀ ਅੰਮੀ ਜੀ 13 ਸਾਲ ਦੀ ਉਮਰ 'ਚ ਸੋਨੇ ਚਾਂਦੀ ਹੀਰਿਆਂ ਕੱਪੜਿਆਂ ਤੇ ਗੁੱਡੀਆਂ ਦੀ ਬਹੁਤ ਜ਼ਿਆਦਾ ਬਰੀ ਨਾਲ ਆਪਣੇ ਸਹੁਰੀਂ ਆਏ। ਉਹ ਆਪਣੇ ਵਿਆਹ ਦੇ ਮੁੱਢਲੇ ਦਿਨਾਂ ਬਾਰੇ ਤਿੰਨ ਸੱਸਾਂ, ਪਰਦਾ ਪਾਰਟੀਆਂ ਤੇ ਕੱਚੀ ਗੜ੍ਹੀ ਸ਼ਹਾਦਰਾ 'ਚ ਆਪਣੇ ਸ਼ਹਿਰੀ ਘਰ ਤੇ ਆਪਣੀਆਂ ਸੱਸਾਂ ਨਾਲ ਖੇਡਿਆ ਕਰਦੀ ਸੀ ਕਹਿੰਦੀ ਗੁੱਡੀਆਂ ਨਾਲ, ਤੇ ਇਹਨਾਂ ਬਾਰੇ ਕਾਫੀ ਸਾਨੂੰ ਕਹਾਣੀਆਂ ਵੀ ਸੁਣਾਉਂਦੀ ਸੀ। ਅੰਮੀ ਜੀ ਕਹਿੰਦੇ ਪੂਰੇ ਲਾਡਲੇ ਤੇ ਨਖਰੇਲੂ ਸੀ, ਸੁਖੈਨ ਜ਼ਿੰਦਗੀ ਜਿਉਂਦੇ ਸੀ। ਆਪਣੀ ਪਤਨੀ ਦੀ ਹਰੇਕ ਸਨਕ ਤੇ ਖਪਤ 'ਚ ਮਦਦ ਕਰਦੇ ਹੋਏ ਮੇਰੇ ਬਾਪੂ ਜੀ ਕਹਿੰਦੀ ਆਪਣੇ ਸਿਆਸੀ ਤੇ ਨਿਆਂਧੀਸ਼ੀ ਮਾਮਲਿਆਂ ਨੂੰ ਵੀ ਦੇਖਦੇ ਸੀਗੇ। ਉਹ ਕਹਿੰਦੀ ਕਿ ਜਿਹੜੀ ਸਾਡੀ ਅੰਮੀ ਜੀ ਹੈ ਇਹ ਸਾਨੂੰ ਦੱਸਦੀ ਹੁੰਦੀ ਸੀ ਕਿ ਕਿਵੇਂ ਇੱਕ ਤੋਂ ਬਾਅਦ ਇੱਕ ਵਧੀਆ ਕੱਪੜੇ ਸਿਉਣ ਲਈ ਦਰਜੀ ਹਮੇਸ਼ਾ ਸਾਡੇ ਘਰੇ ਬੈਠਾ ਰਹਿੰਦਾ ਸੀ ਔਰ ਉਹ ਬੜੇ ਕਦੀ ਟੌਰ ਨਾਲ ਰਹਿੰਦੀ ਹੁੰਦੀ ਸੀ ਤੇ ਬਾਹਰ ਜਾਣ ਲੱਗੇ ਇੱਕੋ ਪੋਸ਼ਾਕ ਕਦੇ ਦੁਬਾਰਾ ਨਹੀਂ ਸੀ ਪਹਿਨਦੀ। ਕਈ ਵਾਰੀ ਤਾਂ ਵਿਚਾਰਾ ਦਰਜੀ ਕਹਿੰਦਾ ਅੰਮੀ ਜੀ ਵਾਸਤੇ ਅਗਲੇ ਦਿਨ ਪਹਿਨਣ ਲਈ ਘੱਗਰਾ ਬਣਾਉਣ ਵਾਸਤੇ ਸਾਰੀ ਸਾਰੀ ਰਾਤ ਬੈਠਾ ਰਹਿੰਦਾ ਸੀ। ਉਹਨਾਂ ਦਿਨਾਂ 'ਚ ਮੇਰੇ ਦਾਦੀ ਜੀ ਤੇ ਉਹਨਾਂ ਦੇ ਨਾਲ ਦੀਆਂ ਅਸਲੀ ਚਾਂਦੀ ਜਾਂ ਜਰੀ ਦੇ ਕੰਮ ਦੇ ਬਾਰਡਰ ਵਾਲੇ ਘੱਗਰੇ ਪਾਉਂਦੀਆਂ ਹੁੰਦੀਆਂ ਸੀ। ਘੱਗਰੇ ਨੂੰ ਵਜਨ ਦੇਣ ਖਾਤਰ, ਇਹਦੀ ਢਾਲ ਵਧੀਆ ਬਣਾਉਣ ਖਾਤਰ ਕਈ ਵਾਰੀ ਤਾਂ ਝਾਲਰ ਮਾ ਸੋਨੇ ਦੇ ਸਿੱਕੇ ਵੀ ਸਿਉਂਤੇ ਜਾਂਦੇ ਸੀਗੇ।
ਘਰ 'ਚ ਉਹ ਕੁੜਤਾ ਤੇ ਤੰਗ ਪਜਾਮੀ ਪਹਿਨਦੇ ਸੀ, ਪਰ ਜਦੋਂ ਉਹ ਖਰੀਦਦਾਰੀ ਕਰਨ ਲਈ ਕਿਸੇ ਨੂੰ ਮਿਲਣ ਜਾਂਦੇ ਸੀਗੇ, ਉਹ ਭਾਰੇ ਘੱਗਰੇ ਨਾਲ ਸਿਰ ਦੁਪੱਟੇ ਨਾਲ ਢੱਕ ਕੇ ਤੇ ਉਹਦੇ ਉੱਤੋਂ ਦੀ ਚਾਦਰ ਲੈ ਕੇ ਜਾਂਦੇ ਸੀ, ਜਿਹਦੇ ਨਾਲ ਪਰਦੇ ਦੀ ਰੀਤ ਦੀ ਸਖਤੀ ਨਾਲ ਪਾਲਣਾ ਕਰਦੇ ਹੋਏ ਪੂਰੀ ਤਰ੍ਹਾਂ ਉਹ ਛੁਪੇ ਰਹਿੰਦੇ ਸੀ। ਹੁਣ ਜਦੋਂ ਦੋਸਤੋ ਬਟਵਾਰਾ ਹੋਇਆ, ਬਟਵਾਰੇ ਤੋਂ ਬਾਅਦ ਉਹ ਕਹਿੰਦੀ ਕਿ ਮੇਰਾ ਪਰਿਵਾਰ ਗਰਮੀਆਂ ਲਈ ਪਹਿਲਾਂ ਹੀ, ਬਟਵਾਰੇ ਤੋਂ ਪਹਿਲਾਂ ਹੀ ਸ਼ਿਮਲੇ ਵਿੱਚ ਸੀਗੇ। ਹਾਲਾਂਕਿ ਉਹਨਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਉਹਦੇ ਪਰਿਵਾਰ ਦੇ ਫੌਰੀ ਨੇੜੇ ਵਾਲਿਆਂ ਵਿੱਚੋਂ ਕਿਸੇ ਨੂੰ ਕੁਝ ਨਹੀਂ ਹੋਇਆ, ਪਰ ਉਹਨਾਂ ਦਾ ਇਹ ਨੁਕਸਾਨ ਜ਼ਰੂਰ ਹੋਇਆ ਕਿ ਉਹਨਾਂ ਦੇ ਜ਼ਮੀਨਾਂ, ਘਰ, ਜੋ ਕੁਝ ਉਹਨਾਂ ਕੋਲ ਸੀ ਉਹ ਪਿੱਛੇ ਪਾਕਿਸਤਾਨ 'ਚ ਰਹਿ ਗਿਆ। ਉਹ ਆਪਣੀ ਦੌਲਤ, ਧਰਤੀ, ਸਮਾਜਿਕ ਰੁਤਬੇ ਦੇ ਰੂਪ ਵਿੱਚ ਕੀ ਕੁਝ ਗਵਾ ਚੁੱਕੇ ਸੀ, ਇਸ ਅਹਿਸਾਸ ਨਾਲ ਜਦੋਂ ਉਹਨਾਂ ਦਾ ਸਾਹਮਣਾ ਸੱਚਾਈ ਨਾਲ ਹੋਇਆ ਤਾਂ ਉਹਨਾਂ ਦਾ ਬਟਵਾਰੇ ਦੇ ਵਿਚਾਰ ਬਾਰੇ ਭਰਮ ਵੱਧੋ ਵੱਧ ਵਾਧਾ ਟੁੱਟਦਾ ਗਿਆ। ਤਾਂ ਖਾਸ ਕਰਕੇ ਉਸ ਕਰਕੇ ਕਿ ਜੋ ਦੁੱਖ ਸਿੱਖਾਂ ਨੇ ਝੱਲੇ ਸੀ ਤੇ ਜੋ ਨੁਕਸਾਨ ਖੁਦ ਉਹਨਾਂ ਨੂੰ ਸਹਿਣੇ ਪਏ ਸੀ। ਤਾਂ ਮੇਰੇ ਪਾਪਾ ਕਹਿੰਦੇ ਇੱਕ ਮੁਸਲਮਾਨ ਸੇਵਕ ਹੁਸੈਨ, ਜੋ ਕਿ ਉਹਨਾਂ ਦਾ ਖੇਡਾਂ ਦਾ ਸਾਥੀ ਸੀ ਤੇ ਗਰਮੀਆਂ 'ਚ ਉਹਦੇ ਪਰਿਵਾਰ ਨਾਲ ਸ਼ਿਮਲੇ ਆਇਆ ਹੋਇਆ ਸੀ, ਇਹਦੇ ਬਾਰੇ ਉਹ ਚੇਤੇ ਕਰਦੇ ਕਿ ਬਟਵਾਰੇ ਵੇਲੇ ਹੁਸੈਨ ਸ਼ਿਮਲੇ 'ਚ ਮੇਰੇ ਪਰਿਵਾਰ ਨਾਲੇ ਭਾਰਤੀ ਪਾਸੇ ਰਹਿ ਗਿਆ। ਹੁਸੈਨ ਦੀ ਜ਼ਿੰਦਗੀ ਖਤਰੇ 'ਚ ਨਾ ਪੈ ਜਾਵੇ, ਇਸ ਕਰਕੇ ਮੇਰੇ ਦਾਦੀ ਜੀ ਨੇ ਚੁਸਤੀ ਨਾਲ ਉਹਦਾ ਹਿੰਦੂ ਨਾਂ ਰੱਖਤਾ। ਪਰ ਮੇਰੇ ਪਾਪਾ ਪੂਰੀ ਤਰ੍ਹਾਂ ਖਤਰੇ ਬਾਰੇ ਨਾ ਭਾਂਪਦੇ ਹੋਏ ਹੁਸੈਨ ਨੂੰ ਹਿੰਦੂ ਨਾਂ ਨਾਲ ਬੁਲਾਉਣਾ ਕਦੇ ਚੇਤੇ ਨਾ ਰੱਖ ਸਕੇ, ਜਿਹਦੇ ਕਰਕੇ ਅੰਮੀ ਜੀ ਨੇ ਹੁਸੈਨ ਦੇ ਜੀਵਨ ਤੇ ਸੁਰੱਖਿਆ ਪ੍ਰਤੀ ਡਰ ਨਾਲ ਉਹਨਾਂ ਨੂੰ ਬੁਰੀ ਤਰ੍ਹਾਂ ਝਾੜਿਆ ਸੀ। ਮਗਰੋਂ ਹੁਸੈਨ ਨੂੰ ਆਪਣੀ ਰਾਖੀ 'ਚ ਅੰਮ੍ਰਿਤਸਰ ਨੇੜੇ ਬਾਘਾ ਸਰਹੱਦ 'ਤੇ ਪਹੁੰਚਾਇਆ ਗਿਆ, ਜਿਸ ਤੋਂ ਪਾਪਾ ਨੂੰ ਬੜਾ ਦੁੱਖ ਹੋਇਆ ਸੀ, ਤਾਂ ਕਿ ਉਹਨੂੰ ਨਵੇਂ ਬਣੇ ਪਾਕਿਸਤਾਨ 'ਚ ਉਹਦੇ ਆਪਣੇ ਪਰਿਵਾਰ ਨਾਲ ਮਿਲਾਇਆ ਜਾ ਸਕੇ। ਹੁਣ ਬਟਵਾਰੇ ਤੋਂ ਬਾਅਦ ਕਹਿੰਦੀ ਮੇਰੇ ਦਾਦਾ ਜੀ ਨੂੰ ਉਹਨਾਂ ਦੀ ਪਾਕਿਸਤਾਨ 'ਚ ਰਹੀ ਆਪਣੀ ਜ਼ਮੀਨ ਦੇ ਬਦਲੇ ਅੱਜ ਦੇ ਹਰਿਆਣੇ 'ਚ ਕੈਥਲ ਦੇ ਨੇੜੇ ਵਜ਼ੀਰ ਖੇੜਾ ਨਾਂ ਦਾ ਪਿੰਡ ਅਲਾਟ ਕੀਤਾ ਗਿਆ ਸੀ। ਜਿਸ ਮੁਸਲਮਾਨ ਜ਼ਿਮੀਂਦਾਰ ਦਾ ਇਹ ਪਿੰਡ ਸੀ, ਉਹਨੂੰ ਪਾਕਿਸਤਾਨ ਜਾਣਾ ਪੈ ਗਿਆ ਸੀ। ਉਵੇਂ ਹੀ ਉਵੇਂ ਮੇਰੇ ਦਾਦਕਿਆਂ ਨੂੰ ਆਪਣਾ ਸਭ ਕੁਝ ਸਮੇਤ ਜ਼ਮੀਨਾਂ ਦੇ ਨਵੀਂ ਬਣੀ ਸਰਹੱਦ ਦੇ ਪਾਰ ਛੱਡ ਕੇ ਆਉਣਾ ਪਿਆ ਸੀ। ਜ਼ਮੀਨ ਸਮੇਤ ਜੋ ਘਰ ਮੇਰੇ ਦਾਦਕਿਆਂ ਨੂੰ ਮਿਲਿਆ, ਉਹ ਇਹਦੇ ਆਦੀ ਨਹੀਂ ਸਨ, ਪਰ ਉਹਨਾਂ ਨੇ ਫੇਰ ਕਦੇ ਪਿੱਛੇ ਮੁੜ ਕੇ ਨਹੀਂ ਝਾਕਿਆ। ਉਹਨਾਂ ਨੇ ਆਪਣੇ ਉਸ ਆਰਾਮ ਤੋਂ ਬਿਨਾਂ ਜੋ ਉਹਨਾਂ ਦੇ ਦੈਨਿਕ ਜੀਵਨਾਂ ਦਾ ਹਿੱਸਾ ਸੀ, ਉਹ ਬਹੁਤ ਬਦਲੇ ਹੋਏ ਜੀਵਨ ਦੇ ਅਮਲ 'ਚ ਰਚਣਾ ਸ਼ੁਰੂ ਕਰਨ ਲੱਗ ਪਏ। ਜੋ ਹਵੇਲੀ ਉਹਨਾਂ ਨੂੰ ਮਿਲੀ, ਉਹਦਾ ਫਰਸ਼ ਵੀ ਕੱਚਾ ਤਾ ਤੇ ਹਰ ਹਫ਼ਤੇ ਗੋਹੇ ਨਾਲ ਲਿਪਣਾ ਪੈਂਦਾ ਤਾ। ਇੱਕ ਦਿਨ ਜਦੋਂ ਇੱਕ ਮਜ਼ਦੂਰ ਤੂੜੀ ਦੇ ਢੇਰ ਵਿੱਚੋਂ ਡੰਗਰਾਂ ਲਈ ਚਾਰਾ ਲਿਆ ਰਿਹਾ ਸੀ ਤਾਂ ਉਹਦੀ ਤੰਗਲੀ ਕਿਸੇ ਧਾਤ ਦੀ ਚੀਜ਼ ਨਾਲ ਟਕਰਾਈ ਤੇ ਉੱਚਾ ਖੜਾਕ ਹੋਇਆ। ਉਹਨੇ ਹੋਰ ਡੂੰਘਾ ਪੁੱਟਿਆ, ਜਦੋਂ ਦੇਖਿਆ ਤਾਂ ਇੱਕ ਸਟੂਡੀਬੇਕਰ ਕਾਰ ਤੂੜੀ ਹੇਠਾਂ ਦੱਬੀ ਹੋਈ ਸੀ। ਸ਼ਾਇਦ ਇਹ ਉਸੇ ਮੁਸਲਮਾਨ ਵੱਲੋਂ ਜੋ ਉੱਥੇ ਰਹਿੰਦਾ ਸੀ ਉਹਨੂੰ ਉਹਦੀ ਸੀਗੀ ਤੇ ਉਹਨੂੰ ਭੱਜਣਾ ਪਿਆ ਸੀ ਛੱਡ ਕੇ, ਤੇ ਉਹ ਕਾਰ ਜ਼ਰੂਰ ਲੁਟੇਰਿਆਂ ਤੋਂ ਬਚਾਉਣ ਖਾਤਰ ਨੇ ਉੱਥੇ ਦੱਬੀ ਸੀਗੀ।
ਤਾਂ ਆਸ ਕੀਤੀ ਹੋਣੀ ਕਿ ਉਹ ਛੇਤੀ ਉਹ ਮੁੜ ਵਾਪਸ ਆਉਣਗੇ, ਪਰ ਕੋਈ ਨਹੀਂ ਜਾਣਦਾ ਸੀ ਕਿ ਉਸ ਪਰਿਵਾਰ ਦਾ ਕੀ ਬਣਿਆ ਜਿਹਨੂੰ ਉੱਥੋਂ ਸਰਹੱਦ ਪਾਰ ਜਾਣਾ ਪਿਆ ਸੀ। ਪਰ ਇਹ ਨਵੀਂ ਨਕੋਰ ਸਟੂਡੀ ਬੇਕਰ ਕਾਰ ਸੀ ਜਿਹੜੀ, ਇਹ ਕੁਝ ਮੀਲੇ ਚੱਲੀ ਹੋਈ ਸੀ। ਪਰਿਵਾਰ ਦੀ ਇੱਕ ਬਹੁਤ ਕੀਮਤੀ ਇਹ ਲੱਭਤ ਬਣ ਗਈ ਸੀ ਤੇ ਇਹਨੇ ਉਹਨਾਂ ਮਾੜੇ ਦਿਨਾਂ 'ਚ ਜ਼ਰੂਰ ਕੁਝ ਧਰਵਾਹ ਦਿੱਤੀ ਹੋਊਗੀ ਪਰਿਵਾਰ ਨੂੰ। ਆਖਰ ਕਹਿੰਦੀ ਬਾਪੂ ਜੀ ਨੇ ਆਪਣੇ ਨਜ਼ਦੀਕੀ ਦੋਸਤ ਮਹਾਰਾਜਾ ਯਾਦਵਿੰਦਰਾ ਸਿੰਘ ਇਹਦੇ ਸੱਦੇ ਉੱਤੇ ਪਟਿਆਲੇ ਦੀ ਰਜਵਾੜਾ ਰਿਆਸਤ ਵਾਂ ਸਰਹੰਦ ਵਿਖੇ ਆਪਣੀ ਰਿਹਾਇਸ਼ ਲਿਆਂਦੀ ਤੇ ਆਪਣੀ ਜ਼ਮੀਨ 'ਚ ਆਪਣਾ ਘਰ ਬਣਾਇਆ। ਤਾਂ ਦੋਸਤੋ ਇੱਦਾਂ ਇਹਨਾਂ ਨੂੰ ਜ਼ਮੀਨਾਂ ਮਿਲੀਆਂ ਸੀ ਅੰਗਰੇਜ਼ਾਂ ਦੇ ਵੱਲੋਂ ਪਾਕਿਸਤਾਨ 'ਚ। ਉਸ ਤੋਂ ਬਾਅਦ ਉੱਧਰੋਂ ਫਿਰ ਉੱਜੜ ਕੇ ਇੱਧਰ ਆਏ ਤੇ ਇੱਥੇ ਇਹਨਾਂ ਨੂੰ ਜ਼ਮੀਨਾਂ ਅਲਾਟ ਹੋਈਆਂ। ਠੀਕ ਹੈ ਜੀ। ਸੋ ਇਹ ਸੀ ਇਹਨਾਂ ਦਾ ਪਿਛੋਕੜ ਦਾਦੇ ਪੜਦਾਦਿਆਂ ਦਾ। ਤੇ ਮਾਂ ਦੇ ਪੜਦਾਦੇ ਦੇ ਤਿੰਨ ਵਿਆਹ ਹੋਏ ਵੀ ਸੀਗੇ, ਹੈਂ ਜੀ, ਇੱਕ ਨੂੰ ਉਹ ਕੱਢ ਕੇ ਲੈ ਕੇ ਆਇਆ ਸੀਗਾ। ਤੇ ਇਹ ਹੈ ਦੋਸਤੋ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਜਾਣਕਾਰੀ ਨਾਲ, ਦਿਓ ਆਗਿਆ। ਸਤਿ ਸ਼੍ਰੀ ਅਕਾਲ।